ਅਸੀਂ ਫੀਤਾ ਮਾਰਦੇ ਹਾਂ, ਜਿੱਥੇ ਆਵੇਗੀ ਕਿ 3 ਫੁੱਟ ਛੱਡੀਏ, ਅਸੀਂ ਉਹ ਵੀ
ਨਹੀਂ ਛੱਡਣੀ।
ਮੈਨੂੰ ਬੂਟਿਆਂ ਦਾ ਰੋਜ਼ਾਨਾ ਚਾਹੀਦਾ, 12 ਬੂਟੇ ਸੀ। 10,000 ਮੈਂ ਇੱਕ ਠੇਕੇ ਤੇ ਦਿੰਦਾ ਸੀ ਬੂਟਾ ਅਮਰੂਦਾਂ ਦਾ।
50 ਫੁੱਟ ਖਾ ਗਏ ਨੇ ਸਾਡਾ ਗਰਾਊਂਡ। ਅਸੀਂ ਇਹ ਜਵਾਕਾਂ ਕਿੱਥੇ ਜਾਈਏ ਫਿਰ? ਨਸ਼ੇ ਨੂੰ ਹੀ ਲੱਗਣਾ ਹੈ। ਜੇ ਥਾਂ ਨਾ ਹੋਵੇਗੀ ਖੇਡਣ ਦੀ, ਕੋਈ ਟਾਈਮ ਸਪੈਂਡ ਕਰਨ ਦੀ ਥਾਂ ਨਾ ਹੋਵੇਗੀ, ਤੇ ਗਲੀਆਂ ਵਿੱਚ ਫਿਰ ਨਸ਼ੇ ਤੁਰਨੇ ਨੇ।
ਹੱਥ ਜੋੜ ਕੇ ਇੱਕ ਸਰਪੰਚ ਹੋਣ ਦੇ ਨਾਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਔਰ ਵਣ ਵਿਭਾਗ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਤੇ ਇਮੀਡੀਏਟਲੀ ਐਕਸ਼ਨ ਲੈ ਕੇ ਇਹਨਾਂ ਦੇ ਖਿਲਾਫ ਜਿਹੜੀ ਵੀ ਕਾਰਵਾਈ ਬਣਦੀ ਉਹ ਅਮਲ 'ਚ ਲਿਆਂਦੀ ਜਾਵੇ।
ਇਹਨਾਂ ਨੂੰ ਵਾਰਨਿੰਗ ਦਿੱਤੀ ਵੀ ਆਵਦੇ ਬੂਟੇ ਪੱਟ ਲਓ, 3 ਦਿਨ ਪਹਿਲਾਂ ਦਿੱਤੀ, ਇਹਨਾਂ ਆਖਿਆ ਤੁਸੀਂ ਪੱਟ ਲਓ। ਤੇ ਸਾਡੇ ਨੇ ਅਸੀਂ ਪਟਾ ਦਿੱਤੇ।
ਤੇ ਬੂਟੇ ਵੀ ਹੈਗੇ ਸੀ ਤੇ ਬੂਟੇ ਮਾਲਕੀ ਇਹਨਾਂ ਦੇ ਜੀ ਪੱਟ ਤੇ ਉਹ ਮਾਰੇ ਨੇ।
ਜਿਹੜੇ ਖੜੇ ਨੇ ਉਹ ਬਿਲਕੁਲ ਨੰਗੇ ਹੋ ਗਏ ਨੇ ਸਾਰੇ। ਇਹ ਇੱਕ ਵੀ ਥੋੜਾ ਜਿਹਾ ਮੁੱਲਾ ਆ ਗਿਆ ਤੇ ਡਿੱਗ ਜਾਵੇਗਾ। ਇਹਨਾਂ ਦਾ ਸਾਰਾ ਇਹ ਕੰਮ ਕੀਤਾ ਹੋਇਆ।
ਜਾਓ ਲਿਆਓ।
ਅਸੀਂ ਫੀਤਾ ਮਾਰਦੇ ਹਾਂ।
ਦੋ ਬੰਦੇ ਜਾਓ।
ਅਸੀਂ ਫੀਤਾ ਮਾਰਦੇ ਹਾਂ, ਜਿੱਥੇ ਆਵੇਗੀ ਕਿ 3 ਫੁੱਟ ਛੱਡੀਏ, ਅਸੀਂ ਉਹ ਵੀ
ਅਸੀਂ ਉਹ ਵੀ ਨਹੀਂ
ਇੱਕ ਫੁੱਟ ਨਹੀਂ ਛਡਾ ਰਹੇ, ਇੱਕ ਫੁੱਟ ਵੀ।
ਠੀਕ ਹੈ।
ਲਿਆਓ ਮਾਰ।
ਮਿਣਤੀ ਕਰਵਾ ਕੇ ਅਸੀਂ ਪ੍ਰਸ਼ਾਸਨ ਦੀ ਕਰਵਾ ਕੇ
ਹਾਂ, ਅਸੀਂ
ਜੇ ਅਸੀਂ ਕੋਈ ਗਲਤ ਕੀਤਾ ਤਾਂ ਸਾਡੇ ਕੋਲ ਖਿਲਾਫ ਬਿਲਕੁਲ ਕਾਰਵਾਈ ਹੋਣੀ ਚਾਹੀਦੀ।
ਇੱਕ ਮਿੰਟ ਯਾਰ ਰੁਕੋ ਤੁਸੀਂ। ਚੇਅਰਮੈਨ, ਇੱਕ ਮਿੰਟ ਰੁਕੋ ਯਾਰ, ਚੇਅਰਮੈਨ ਗੱਲ ਕਰੋ।
ਸੜਕਾਂ ਤੋਂ ਮਿਣਤੀਆਂ ਨਹੀਂ ਹੁੰਦੀਆਂ, ਮਿਣਤੀਆਂ ਹੁੰਦੀਆਂ ਨੇ ਪੱਥਰ ਲੈਣ। ਹਾਂਜੀ, ਪੱਥਰ ਲੈਣ ਲਿਆਓ ਤੁਸੀਂ, ਮੈਂ ਨਾਲ ਖੜਨਾ ਤੁਹਾਡੇ।
ਨਹੀਂ, ਪੱਥਰ ਲੈਣ ਤੁਸੀਂ ਲਿਆਵਣਾ, ਤੁਸੀਂ ਆ ਨੀਂਹ ਕੱਢੀ ਆ, ਤੁਸੀਂ ਨੀਂਹ ਕੱਢੀ ਪੱਥਰ ਲੈਣ ਤੋਂ, ਤੁਸੀਂ ਲਿਆਓ ਵੀ ਕਿੱਥੇ ਆ।
ਤੁਸੀਂ ਸਾਨੂੰ ਬੁਲਾਇਆ ਨੀਂਹ ਕੱਢਣ ਲੱਗਿਆ ਵੀ ਅਸੀਂ ਜਦੋਂ ਨੀਂਹ ਕੱਢਣ ਲੱਗਿਆ ਤੁਸੀਂ ਸਾਨੂੰ ਕਿਤੇ ਵੀ ਰੋਕਿਆ ਹੋਵੇ ਭਾਈ ਨੀਂਹ ਨਾ ਕੱਢੋ।
ਅਸੀਂ ਉਧਰੋਂ ਕੱਚ ਤੇ ਲਿਆਂਦੀ ਏ, ਉਹ ਇੱਟ ਰੱਖੀ,
ਪੱਥਰ ਲੈਣ ਤਲਾਸ਼ ਕਰਕੇ ਲਿਆਓ, ਸਾਡੀ ਤਸੱਲੀ ਕਰਾ ਕੇ ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਨੀਂਹ ਕੱਢਣ ਦਿਆਂਗੇ।
ਪਹਿਲੇ ਨੰਬਰ ਤੇ ਯਾਰ ਨਾ, ਮੇਰੀ ਗੱਲ ਸੁਣ। ਪਹਿਲੇ ਨੰਬਰ, ਇੱਕ ਮਿੰਟ ਯਾਰ ਚੁੱਪ ਕਰ। ਪਹਿਲੇ ਨੰਬਰ ਤੇ ਨਾ ਆਹ ਥਾਂ ਹੈਗੀ ਸੇਵਿਆਂ ਦੀ।
ਅੱਛਾ ਜੀ।
ਸੇਵਿਆਂ ਦੀ ਥਾਂ ਹੈ, ਪੰਚਾਇਤ ਘਰ ਉਹ ਕਿੱਲਾ ਪਿਆ ਹੈ। ਤੁਸੀਂ ਉੱਥੇ ਬਣਾ ਸਕਦੇ, ਇੱਥੇ ਬਣਾ ਹੀ ਨਹੀਂ ਸਕਦੇ।
ਸ਼ਮਸ਼ਾਨ ਘਾਟ ਆਪਣਾ ਪਿੱਛੇ ਚੱਲੀ ਜਾਂਦਾ ਹੈ।
ਇਹ ਜਾਂ ਨਕਲ ਲਿਆ ਤੇ ਵੇਖ, ਸ਼ਮਸ਼ਾਨ ਘਾਟ ਕੀ ਹੈਗਾ?
ਹਾਂਜੀ, ਸ਼ਮਸ਼ਾਨ ਘਾਟ ਦੀ ਥਾਂ ਤੇ ਹੈਗੀ ਕਿੰਦੀ ਹੈ?
ਸ਼ਮਸ਼ਾਨ ਘਾਟ ਦੀ ਥਾਂ ਪਿੰਡ ਦੀ ਹੁੰਦੀ ਹੈ।
ਇਹ ਤੁਹਾਡੀ ਜ਼ਮੀਨ ਸੀ?
ਹਾਂਜੀ।
ਅੱਛਾ, ਕੀ ਮਸਲਾ ਕੀ ਹੈ?
ਸਰ, ਅਸੀਂ ਖੇਤ ਹੈਗੇ ਸੀ, ਗੰਨਾ ਲਾਈ ਜਾਂਦੇ ਸੀ, ਦਿਹਾੜੀ ਲੱਗਾ ਹੋਇਆ ਸੀ ਤੇ ਪਾਪਾ ਮੇਰਾ ਮੁੱਕਾ ਹੋਇਆ ਹੈਗਾ ਨਹੀਂ ਸੀ ਤੇ ਮੈਨੂੰ ਫੋਨ ਗਿਆ ਤੇ ਮੈਂ ਕਹਿੰਦੇ ਤੁਹਾਡੇ ਬੂਟੇ ਅਮਰੂਦਾਂ ਦੇ ਪੱਟੇ ਗਏ ਨੇ। ਮੈਂ ਆਇਆ ਤੇ ਬੂਟੇ ਸਾਰੇ ਇੱਥੇ ਪੱਟ ਕੇ ਸੱਟੇ ਪਏ ਸੀਗੇ।
ਤੇ ਮੈਂ ਕਿਹਾ ਵੀ ਤੁਸੀਂ, ਇਹ ਕਹਿੰਦਾ ਸੀ ਸਰਪੰਚ, ਮੈਂ 3 ਫੁੱਟ ਅਮਰੂਦਾਂ ਤੋਂ ਪਿੱਛਾ ਬਣਾਵਾਂਗਾ ਨੀਂਹ ਪੈਲਸ ਦੀ ਰੱਖਾਂ ਦਾ, ਮੈਂ ਬੂਟੇ ਨਹੀਂ ਪੱਟਦਾ। ਫਿਰ ਉਸ ਤੋਂ ਬਾਅਦ ਜੇਸੀਬੀ ਲਿਆ ਕੇ ਮੈਂ ਵੀਡੀਓ ਬਣਾਈ ਹੈ ਅਮਰੂਦਾਂ ਦੇ ਬੂਟਿਆਂ ਦੀ, ਜੇਸੀਬੀ ਵਿੱਚੇ ਖੜੀ ਏ। ਇਹਨਾਂ ਬੂਟੇ ਪੱਟ ਦਿੱਤੇ ਨੇ ਬਿਨਾਂ ਆਪੇ ਆਦੀ ਮੈਂਬਰ ਸਰਪੰਚ ਲੱਗੇ ਖੜੇ ਕਾਸ਼ਤਕਾਰ ਤੇ ਬੂਟੇ ਪੱਟ ਤੇ ਮੰਡੇ ਸੱਟੇ ਨੇ। ਤੇ ਦੋ ਤਿੰਨ ਬੂਟੇ ਸਰਕਾਰੀ ਹੈਗੇ ਸੀ, ਕੋਈ ਇਹਨਾਂ ਮਤਾ ਨਹੀਂ ਪਵਾਇਆ, ਕੋਈ ਕੁਛ ਨਹੀਂ, ਉਹ ਵੀ ਉਹਨਾਂ ਪੱਟ ਦਿੱਤੇ ਨੇ ਪੰਚਾਇਤ ਦੇ ਵੀ। ਫਿਰ ਉਦੋਂ ਬਾਅਦ ਰੇਤਾ ਮੇਰੇ ਵਾਹਣ ਚੋਂ ਗੁੱਠ ਤੋਂ ਕੱਢਿਆ ਨੇ ਨਾ ਨਰੇਗਾ ਵਾਲੇ ਲਾ ਕੇ ਬੰਦੇ।
ਅੱਛਾ, ਉਹ ਤੁਹਾਡੀ ਜ਼ਮੀਨ ਚੋਂ ਕੱਢਿਆ?
ਹਾਂਜੀ, ਉਹ ਰੇਤਾ ਮੇਰੇ ਗੁੱਠ ਤੋਂ ਨਾਲੋਂ ਕੱਢਿਆ ਪਿਆ।
ਅੱਛਾ, ਮੁੜ ਕੇ ਉਹ ਕਿੱਥੇ ਯੂਜ਼ ਕੀਤਾ, ਵਰਤਿਆ ਕਿੱਥੇ?
ਵਰਤਿਆ ਨਹੀਂ ਆ, ਕੱਢੀ ਡਿੱਗੀ, ਇੱਕ ਟੈਗ ਉਹ ਲਾਇਆ ਪਿਆ ਤੇ ਇੱਕ ਉਹ ਪਿੱਛੇ ਤਿੰਨ ਟੈਗ ਲਾਇਆ ਪਿਆ ਨੇ। ਕੋਈ ਨਿਸ਼ਾਨਦੇਹੀ ਨਹੀਂ ਇਹਨਾਂ ਕਰਾਈ, ਕੋਈ ਸਾਨੂੰ ਇਹਨਾਂ ਨੋਟੀਫਿਕੇਸ਼ਨ ਨਹੀਂ ਭੇਜਿਆ, ਨਾ ਚੌਕੀਦਾਰ ਨੂੰ ਕਿਹਾ ਵੀ ਅਸੀਂ ਬੂਟੇ ਪੱਟਦੇ ਪਏ ਹਾਂ, ਜੋ ਕਰਦੇ ਪਏ ਨਾ, ਸਾਨੂੰ ਨਹੀਂ ਸੁਨੇਹਾ ਲਾਇਆ। ਸਾਨੂੰ ਵੀ ਪਿੰਡ ਦੇ ਨੇ ਸਾਨੂੰ ਫੋਨ ਲਾਇਆ ਵੀ ਤੁਹਾਡੇ ਬੂਟੇ ਪੱਟੇ ਗਏ ਨੇ।
ਕੀ ਨਾਮ ਤੁਹਾਡਾ?
ਕੁਲਵੰਤ ਸਿੰਘ ਜੀ। ਪੱਟੇ ਨੇ, ਮੈਨੂੰ ਬੂਟਿਆਂ ਦਾ ਹਰਜਾਨਾ ਚਾਹੀਦਾ। 12 ਬੂਟੇ ਸੀ, 10,000 ਮੈਂ ਇੱਕ ਠੇਕੇ ਤੇ ਦਿੰਦਾ ਸੀ ਬੂਟਾ ਅਮਰੂਦਾਂ ਦਾ। 12 ਬੂਟਿਆਂ ਦੇ 1,20,000 ਰੁਪਏ ਬਣਦਾ ਠੇਕਾ। ਜਿਹੜਾ ਪਰਮਿਸ਼ਨ ਨਾ ਦਿੱਤੀ, ਨਾ ਇਹਨਾਂ ਲਈ, ਇਹਨਾਂ ਬੂਟੇ ਪੱਟ ਤੇ ਮਣੇ ਮਾਰੇ ਨੇ ਮੇਰੇ ਬੂਟੇ ਇਹਨਾਂ 12। ਫਲ ਲੱਗਿਆ ਖੜਾ ਸੀ ਬੂਟਿਆਂ ਨੂੰ, ਅਮਰੂਦ ਲੱਗੇ ਖੜੇ ਸੀ।
ਕਿੰਨੀ ਦੇਰ ਹੋ ਗਈ ਬੂਟੇ ਜਿਹੜੇ ਠੇਕੇ ਤੇ ਦਿੰਦੇ ਸੀ?
ਠੇਕੇ ਤੇ ਮੈਂ 3-4 ਸਾਲ ਹੋ ਗਏ ਦਿੰਦਾ, ਬੂਟੇ ਏਡੇ ਏਡੇ ਸੀ ਜਦੋਂ ਲਾਏ ਨੇ। 15-1500 ਦਾ ਬੂਟਾ ਲੈ ਕੇ ਲਾਇਆ ਸੀ, 8 ਸਾਲ ਹੋ ਗਏ ਬੂਟੇ ਲਾਇਆ ਨੂੰ ਮੈਨੂੰ।
ਸਾਡੇ ਪਿੰਡ ਦੇ ਮੋਹਤਬਰ ਖੜੇ ਨੇ, ਕੋਈ ਇਹੋ ਜਿਹਾ ਪਰਿਵਾਰ ਨਹੀਂ ਇਹ ਗੱਲ ਕਹਿ ਸਕਦਾ। ਪਿਛਲੇ ਲੰਬੇ ਸਮੇਂ ਤੋਂ ਸਾਡੇ ਪਿੰਡ ਦੇ ਗਰਾਊਂਡ ਦੇ ਵਿੱਚ ਸ਼ਾਦੀਆਂ ਹੋ ਰਹੀਆਂ ਨੇ, ਕਾਫੀ ਲੰਮੇ ਚੌੜੇ ਸਾਡੇ ਟੈਂਟ ਵੀ ਲੱਗ ਰਹੇ ਨੇ। ਸਾਡੇ ਪਿੰਡ ਦੇ ਜਿਹੜੇ ਸਾਰੇ ਮੋਹਤਬਰ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਉਹ ਇੱਥੇ ਆ ਕੇ ਸ਼ਾਦੀ ਕਰਦਾ ਹੈ। ਆ ਪਿਛਲੇ ਦਿਨਾਂ 'ਚ ਅਜੇ ਹਫਤਾ 10 ਦਿਨ ਹੋਇਆ ਇੱਕ ਸ਼ਾਦੀ ਹੋਈ ਏ, ਲਗਭਗ ਮੇਰੇ ਹਿਸਾਬ ਨਾਲ 40 ਚਾਨਣੀਆਂ ਦਾ ਟੈਂਟ ਲੱਗਾ ਹੈ। ਉਸ ਬੰਦੇ ਨੂੰ ਅਰੇਂਜਮੈਂਟ ਕਰਨ ਵਾਸਤੇ ਸਿਰਫ ਟੈਂਟ ਦਾ ਲਗਭਗ 30 ਤੋਂ 40 ਹਜ਼ਾਰ ਰੁਪਈਆ ਉਹਦਾ ਖਰਚਾ ਹੋਇਆ ਟੈਂਟ ਦਾ। ਇਸ ਵਾਸਤੇ ਮੈਂ ਐਮਐਲਏ ਸਾਹਿਬ ਨਾਲ, ਵਿਧਾਇਕ ਨਾਲ ਗੱਲ ਕਰਕੇ ਇਸ ਪੈਲਸ ਵਾਸਤੇ ਫੰਡਿੰਗ ਲਈ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ, ਕਿਉਂਕਿ ਸਾਨੂੰ ਸ਼ਾਦੀ ਕਰਨ ਵਾਸਤੇ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਆਪਣੇ ਕੋਲ ਲਗਭਗ 2 ਤੋਂ 4 ਮਰਲੇ ਤੱਕ ਘਰਾਂ ਦੇ ਵਿੱਚ ਹਵੇਲੀਆਂ ਰਹਿ ਗਈਆਂ ਨੇ। ਔਰ ਮੈਂ ਇਹ ਉਪਰਾਲਾ ਕੀਤਾ ਹੈ ਵੀ ਸਾਨੂੰ ਇੱਕ ਪੈਲਸ ਦਿੱਤਾ ਜਾਵੇ। ਐਮਐਲਏ ਸਾਹਿਬ ਨੇ, ਵਿਧਾਇਕ ਨੇ ਸਾਡੇ ਤੇ ਦਇਆ ਕੀਤੀ, ਉਹਨੇ ਸਾਨੂੰ ਫੰਡਿੰਗ ਦਿੱਤੀ। ਅਸੀਂ ਇੱਥੇ ਆਦਾ ਜਿਹੜੀ ਸਾਡੀ ਪੰਚਾਇਤੀ ਜਗ੍ਹਾ ਬਣਦੀ ਏ ਜਾਂ ਸਾਡੀ ਸ਼ਮਸ਼ਾਨ ਘਾਟ ਦੀ ਪਈ ਏ, ਵੈਸੇ ਖਾਲੀ ਜਗ੍ਹਾ ਪਈ ਏ, ਉਸ ਤੇ ਪੈਲਸ ਅਸੀਂ ਜਗ੍ਹਾ ਤਿਆਰ ਕਰਨ ਵਾਸਤੇ ਮੈਂ ਕੱਲ੍ਹ ਪਰਸੋਂ ਨੀਆਂ ਕਰਵਾਈਆਂ ਨੇ, ਜਿਹੜੀ ਸਾਡੀ ਸਾਬਕਾ ਪੰਚਾਇਤ ਹੈ। ਹਾਂਜੀ।
ਸਰਪੰਚ ਸਾਹਿਬ, ਮੈਂ ਤੁਹਾਨੂੰ ਰੋਕ ਰਿਹਾ।
ਜੀ।
ਮੋਬਾਈਲ ਵੱਜਦਾ ਕਿੰਨਾ ਬੰਦ। ਸਰਪੰਚ ਸਾਹਿਬ, ਗੱਲ ਇਹ ਹੈਗੀ ਆ, ਉਹ ਕਹਿੰਦੇ ਆ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਵੀ ਸਵਾਗਤ ਕਰਦੇ ਆ ਵੀ ਜੇ ਪਿੰਡ ਦੇ ਵਿੱਚ ਪੈਲਸ ਬਣ ਜਾਏਗਾ ਤਾਂ ਉਹਦੇ ਨਾਲ ਹਰੇਕ ਦਾ ਹੀ ਫਾਇਦਾ ਹੈਗਾ, ਹਨਾ?
ਜੀ।
ਧੀਆਂ ਭੈਣਾਂ ਦਾ ਵਿਆਹ ਕਰਨਾ, ਸਾਡਾ ਖਰਚਾ ਬਚੇ।
ਜੀ ਸਰ।
ਮਸਲਾ ਉਹ ਕਹਿੰਦੇ ਆ ਵੀ ਜਿਹੜਾ ਨੀਂਹ ਖੱਟੀ ਆ, ਉਹਦੇ ਤੇ ਉਹ ਕਹਿੰਦੇ ਆ ਵੀ ਜਿਹੜੇ ਬੂਟੇ ਪੱਟੇ ਗਏ ਆ, ਕਿਸੇ ਦੇ ਨਿੱਜੀ ਬੂਟੇ ਸੀ, ਨਾਲ ਦੀ ਜ਼ਮੀਨ ਆ, ਮਸਲਾ ਉਹ ਹੈ ਵੀ ਉਹ ਬੂਟੇ ਨਹੀਂ ਪੱਟਣੇ।
ਜੀ ਸਰ।
ਆਮ ਗੱਲ।
ਜੀ ਸਰ।
ਉਹਦੇ ਵਾਸਤੇ ਤੁਸੀਂ ਕੋਈ ਪਰਮਿਸ਼ਨ ਲਈ ਹੈ? ਤੁਸੀਂ ਕੋਈ ਮਤਾ ਪਾਇਆ ਉਹਦੇ ਵਾਸਤੇ ਵੀ ਅਸੀਂ ਆਹ ਬੂਟੇ ਪੱਟਣ ਲੱਗੇ ਆ, ਜਾਂ ਕੰਪੋਜੀਸ਼ਨ ਇੱਕ ਪਾਸੇ ਤਾਂ ਅਸੀਂ ਹਰਿਆਲੀ ਜਾਂ ਬੂਟੇ ਲਾਉਣ ਦਾ ਉਪਦੇਸ਼ ਦਿੰਦੇ ਆ, ਸਾਰੇ ਇਹ ਯਤਨ ਕਰਦੇ ਆ, ਹਨਾ? ਦੂਜੇ ਪਾਸੇ ਉਹ 10 ਤੋਂ 12 ਬੂਟੇ ਆ ਅਮਰੂਦਾਂ ਦੇ ਵੱਡੇ ਵੱਡੇ, ਉਹ ਪੱਟੇ ਗਏ ਆ। ਇਤਰਾਜ਼ ਇਸ ਗੱਲ ਇਹਦੇ ਤੇ ਤੁਸੀਂ ਕੀ ਕਹੋਗੇ?
ਜੀ ਸਰ, ਇਸ ਤੇ ਮੈਂ ਤਸੱਲੀ ਬਖਸ਼ ਜਵਾਬ ਦੇਣਾ ਚਾਹੁੰਦਾ, ਕਿਉਂਕਿ ਜਿਹੜੇ ਬੂਟੇ ਸੀ, ਅਸੀਂ ਜਿਹੜਾ ਨਾਲ ਦਾ ਖੇਤ ਹੈ, ਉਹਨਾਂ ਪਿਛਲੇ ਲੰਬੇ ਸਮੇਂ ਤੋਂ ਸਾਡੀ ਜਿਹੜੀ ਪੰਚਾਇਤ ਦੀ ਜਗ੍ਹਾ ਜਾਂ ਸ਼ਮਸ਼ਾਨ ਘਾਟ ਦੀ ਜਗ੍ਹਾ ਹੈ, ਉਸ ਜਗ੍ਹਾ ਤੇ ਇਹਨਾਂ ਕਾਬਜ਼ ਹੋਏ ਹੋਏ ਸੀ। ਮੈਂ ਪਿਛਲੇ ਦਿਨਾਂ 'ਚ ਇਸ ਪਰਿਵਾਰ ਨਾਲ ਗੱਲ ਕੀਤੀ ਪੰਚਾਇਤੀ ਤੌਰ ਤੇ ਵੀ ਭਾਈ ਇਸ ਤਰ੍ਹਾਂ ਆਪਾਂ ਇੱਥੇ ਪੈਲਸ ਤਿਆਰ ਕਰਨਾ ਹੈ। ਇਹਨਾਂ ਆਪ ਹੀ ਸਹਿਮਤੀ ਪ੍ਰਗਟਾਈ ਹੈ ਵੀ ਜਿਹੜੇ ਬੂਟੇ ਨੇ, ਬੂਟਿਆਂ ਤੋਂ ਸਾਡੀ ਜਿਹੜੀ ਸਾਡੀ ਮਿੰਤੀ ਆਉਂਦੀ ਹੈ, ਮਿੰਤੀ ਤੋਂ ਸਾਡੀ 3 ਫੁੱਟ ਛੱਡ ਕੇ ਸਾਡੀ ਜਗ੍ਹਾ ਜਿਹੜੀ ਹੈਗੀ ਤੁਸੀਂ ਕਵਰ ਕਰ ਸਕਦੇ ਹੋ।
ਮਿੰਤੀ ਵਿਭਾਗ ਕੋਲੋਂ ਕਰਵਾਈ ਹੈ?
ਜੀ ਸਰ।
ਵਿਭਾਗ ਨੇ ਕੀਤੀ ਹੈ?
ਨਹੀਂ ਸਰ, ਵਿਭਾਗ ਨੇ ਨਹੀਂ, ਕਿਉਂਕਿ ਸਾਡੇ ਪਿਛਲੇ ਲੰਬੇ ਸਮੇਂ ਤੋਂ ਸਾਡੀ ਸ਼ਮਸ਼ਾਨ ਘਾਟ ਦੀ ਦੀਵਾਰ ਚੱਲਦੀ ਆਉਂਦੀ ਹੈ, ਉਸ ਤੋਂ ਵੀ ਅਗਾਂਹ ਸਾਡੀ ਲਗਭਗ ਕਰਮ ਇੱਕ ਜਗ੍ਹਾ ਅਗਾਂਹ ਜਾਂਦੀ ਹੈ।
ਪਟਵਾਰੀ ਤਹਿਸੀਲਦਾਰ ਆਏ? ਅੱਛਾ ਜੀ।
ਇਸ ਪਰਿਵਾਰ ਨੇ ਆਪ ਸਵੀਕਾਰ ਕੀਤਾ, ਦੋ ਪਰਿਵਾਰ ਇੱਥੇ ਇਸ ਜਗ੍ਹਾ ਦੇ ਨਾਲ ਉਹਨਾਂ ਦਾ ਅਟੈਚਮੈਂਟ ਹੈਗਾ, ਦੋਵਾਂ ਪਰਿਵਾਰਾਂ ਨੇ ਸਹਿਮਤੀ ਪ੍ਰਗਟਾਈ ਹੈ ਵੀ ਸਾਡੀ ਜਿਹੜੀ ਹੈਗੀ ਹੈ ਦੀਵਾਰ ਜਿਹੜੀ ਸ਼ਮਸ਼ਾਨ ਘਾਟ ਦੀ ਪਿਛਲੇ ਲੰਬੇ ਸਮੇਂ ਤੋਂ ਖੜੀ ਹੈ, ਉਸ ਤੋਂ ਅਗਾਂਹ ਇੱਕ ਕਰਮ ਜਾ ਰਹੀ ਹੈ।
ਹੂੰ ਹੂੰ
ਫਿਰ ਵੀ ਅਸੀਂ ਉਸ ਜਗ੍ਹਾ ਨੂੰ ਜਿਹੜਾ ਹੈਗਾ ਪਿੱਛੇ ਅਸੀਂ ਛੱਡ ਕੇ ਇਹਨਾਂ ਦੇ ਕਿੱਲੇ ਲੈਣ ਤੋਂ ਮਾਫ ਕਰਕੇ ਜਾਂ ਜਿਹੜਾ ਪੱਥਰ ਲੈਣ ਉਹਦੇ ਤੋਂ ਮਾਫ ਕਰਕੇ ਅਸੀਂ 3 ਫੁੱਟ ਜਗ੍ਹਾ ਛੱਡ ਕੇ ਪਿੱਛੇ ਅਸੀਂ ਦੀਵਾਰ ਨੀਂਹ ਜਿਹੜੀ ਕੱਢੀਏ, ਕਿਉਂਕਿ ਅਜੇ ਤੱਕ ਨਹੀਂ ਕੱਢੀਏ। ਜੇ ਇਹਨਾਂ ਨੂੰ ਫੇਰ ਵੀ ਕਿਤੇ ਲੱਗਦਾ ਹੈ ਤਾਂ ਫਿਰ ਪੱਥਰ ਲੈਣ ਮੌਜੂਦ ਖੜਾ, ਇਹਨਾਂ ਇਸ ਪਰਿਵਾਰ ਦੀ ਤਸੱਲੀ ਕਰਾਉਣੇ ਆ।
ਹੂੰ
ਬਾਕੀ ਗੱਲ ਰਹੀ ਜਿਹੜਾ ਤੁਸੀਂ ਇਹ ਰੁੱਖਾਂ ਦਾ ਇਸ਼ੂ ਬਣਾਉਂਦੇ ਨੇ, ਰੁੱਖਾਂ ਦੀ ਇਹਨਾਂ ਆਪ ਗੱਲ ਸਵੀਕਾਰੀ ਕੀਤੀ, ਕੋਈ ਗੱਲ ਨਹੀਂ, ਜੇ ਮਿੰਤੀ ਚ ਆਉਂਦੇ ਨੇ ਤਾਂ ਤੁਸੀਂ ਰੁੱਖ ਸਾਡੇ ਬਾਹਰ ਕੱਢ।
ਹੂੰ
ਸਰ, ਜਿਸ ਟਾਈਮ ਤੁਸੀਂ ਨੀਹਾਂ ਕੱਢ ਰਹੇ ਸੀ, ਰੁੱਖ ਖੜੇ ਸੀਗੇ, ਕੀ ਉਹ ਪਰਿਵਾਰ ਇੱਥੇ ਮੌਜੂਦ ਸੀ ਜਦੋਂ ਰੁੱਖ ਪੱਟੇ ਜਾ ਰਹੇ ਸੀ?
ਤੇ ਜੇ ਹਾਂਜੀ ਜੀ। ਜੀ ਸਰ, ਪਰਿਵਾਰ ਬਿਲਕੁਲ ਮੌਜੂਦ ਸੀ, ਇਹਨਾਂ ਸਹਿਮਤੀ ਪ੍ਰਗਟਾਈ ਏ। ਹੁਣ ਤਾਂ ਇਹ ਐਸੇ ਹੀ ਸਾਡਾ ਕੰਮ ਜਿਹੜਾ ਹੈਗਾ, ਜਿਹੜਾ ਸਾਡਾ ਪੰਚਾਇਤੀ ਕੰਮ ਹੈ, ਉਹਦੇ ਵਿੱਚ ਰੁਕਾਵਟ ਡਾਲਣ ਵਾਸਤੇ ਜਾਂ ਸਾਡਾ ਪੈਲਸ ਦਾ ਕੰਮ ਜਿਹੜਾ ਹੈਗਾ ਲੇਟ ਕਰਨ ਵਾਸਤੇ ਇਹ ਜਿਹੜੀ ਰੁਕਾਵਟ ਪਾ ਰਹੇ ਨੇ, ਜਿਹੜੀ ਬੂਟਾਂ ਦਾ ਇਸ਼ੂ ਬਣਾ ਰਹੇ ਨੇ, ਇਹਨਾਂ ਇਹ ਆਪ ਹੀ ਪਰਿਵਾਰ ਨੇ ਸਾਨੂੰ ਗੱਲ ਕਹੀ ਹੈ। ਸਾਡੇ ਪੰਚਾਇਤ ਸਾਰੀ ਖੜੀ ਹੈ, ਮੌਜੂਦਾ ਪੰਚਾਇਤ ਖੜੀ ਹੈ, ਮੌਜੂਦਾ ਪੰਚਾਇਤ ਕੋਲ ਇੱਕ ਇੱਕ ਮੈਂਬਰ ਪੰਚਾਇਤ ਕੋਲ ਪੁੱਛ ਸਕਦੇ ਜੇ, ਮੋਹਤਬਾਰਾਂ ਕੋਲ ਪੁੱਛ ਸਕਦੇ।
ਹੂੰ। ਸਰਕਾਰੀ ਰੁੱਖ ਵੀ ਉਹ ਕਹਿੰਦੇ ਇੱਕ ਦੋ ਪੱਟੇ ਗਏ ਆ।
ਨਹੀਂ ਜੀ ਸਰ, ਕੋਈ ਸਰਕਾਰੀ ਰੁੱਖ ਨਹੀਂ, ਕੋਈ ਕਿਤੇ ਵੀ ਕੋਈ ਰੁੱਖ ਵਿਖਾ ਦੇਣ। ਮੈਂ ਤਾਂ ਇਹ ਵੀ ਮੈਂ ਤਾਂ
ਨਹੀਂ, ਉਹ ਕਹਿੰਦੇ ਪੱਟ ਕੇ ਲੈ ਗਏ, ਇੱਕ ਰਾਹ ਦੇ ਵਿੱਚ ਸਫੈਦਾ ਆਉਂਦਾ ਸੀ, ਉਹ ਵੀ ਪੱਟਿਆ ਗਿਆ।
ਸਰ ਕੋਈ ਨਹੀਂ, ਸਾਰੀ ਪੰਚਾਇਤ ਖੜੀ, ਪਿੰਡ ਦੇ ਮੋਹਤਬਾਰ ਖੜੇ ਨੇ। ਸਾਡਾ ਨਰੇਗਾ ਦਾ ਪਿਛਲੇ ਦਿਨਾਂ 'ਚ ਸਾਡਾ ਕੰਮ ਚੱਲਦਾ ਰਿਹਾ, ਸਾਰੇ ਪਿੰਡ ਨੂੰ ਬੁਲਾ ਕੇ ਚਾਹੇ ਪੁੱਛਿਆ ਜਾਵੇ ਜੇ ਅਸੀਂ ਕੋਈ ਇੱਕ ਵੀ ਰੁੱਖ ਪਟਾਇਆ ਹੈ ਤਾਂ, ਸਿਵਾਏ ਮਰੂਦਾਂ ਤੋਂ ਜੀ।
ਠੀਕ ਹੈ, ਅਮਰੂਦਾਂ ਤੋਂ।
ਹਾਂਜੀ, ਉਹ ਵੀ ਸਾਡੇ ਪੰਚਾਇਤ ਦੀ ਜ਼ਮੀਨ ਦੇ ਵਿੱਚ ਆਉਂਦੇ ਨੇ, ਇਹਨਾਂ ਸਹਿਮਤੀ ਪ੍ਰਗਟਾਈ ਏ, ਸਹਿਮਤੀ ਨਾਲ ਹੀ ਪਟਾਏ ਗਏ।
ਠੀਕ ਹੈ, ਕੀ ਨਾਂ ਤੁਹਾਡਾ?
ਸਰ, ਮੇਰਾ ਸ਼ੁਭ ਨਾਮ ਗਣੇਸ਼।
ਅੱਛਾ, ਇੱਕ ਗੱਲ ਹੋਰ ਹੈਗੀ ਆ, ਇੱਕ ਉਹ ਰੇਤਾਂ ਨੂੰ ਕਹਿ ਰਹੇ ਹੋ, ਕਹਿੰਦੇ ਰੇਤ ਜਿਹੜਾ ਹੈਗਾ ਉਹ ਕੱਢਿਆ ਗਿਆ ਸਾਡੀ ਜ਼ਮੀਨ ਦੀ ਨੁੱਕਰ ਤੋਂ।
ਸਰ, ਰੇਤ ਦਾ ਤਾਂ ਵੈਸੇ ਹੀ ਤੁਹਾਨੂੰ ਵੀ ਪਤਾ ਹੈ ਵੀ ਇੱਥੇ ਖੱਲਰ ਪਾਉਣ ਵਾਸਤੇ ਸਾਰਾ ਇਸ਼ੂ ਕਰਾ ਰਿਹਾ। ਤੁਸੀਂ ਨਾਲ ਦੀ ਨਾਲ ਇੱਕ ਮੇਰੀ ਬਾਈਟ ਉੱਥੇ ਲੈ ਆਓ, ਇਹਨਾਂ ਘੱਟੋ ਘੱਟ 40-40 ਫੁੱਟ ਜੀ ਪਿਛਲੇ ਦਿਨਾਂ 'ਚ ਇਹਨਾਂ ਟਰਾਲੀਆਂ ਫੜੀਆਂ, ਇਹਨਾਂ ਦੀਆਂ ਫੜੀਆਂ ਵੀ ਗਈਆਂ ਨੇ। ਔਰ ਮੈਂ ਹੀ ਖੁਦ ਮੌਕੇ ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ ਵੀ ਇਹਨਾਂ ਤੇ ਦਇਆ ਕਰੋ, ਕਿਉਂਕਿ ਸਤਸੰਗ ਕਰਦਾ ਸਾਡਾ ਕੰਮ ਹੈ। ਪਿਛਲੇ ਲੰਬੇ ਸਮੇਂ ਤੋਂ ਮਾਈਨਿੰਗ ਦਾ ਕੰਮ ਕਰ ਰਹੇ ਨੇ। ਆ ਨਾਲ ਹੀ ਤੁਸੀਂ ਜਾ ਕੇ ਤੁਸੀਂ ਵੀਡੀਓ ਲੈ ਸਕਦੇ ਜੀ।
ਠੀਕ ਹੈ।
ਹਾਂਜੀ।
ਮਿੰਤੀ ਹੋਈ ਏ ਤੇ ਇਹਨਾਂ ਨੂੰ ਖੁਦ ਸੱਦਾ ਗਿਆ ਏ ਮਾਲਕਾਂ ਨੂੰ, ਜਿਹੜੀ ਜਿਨ੍ਹਾਂ ਦੀ ਜ਼ਮੀਨ ਸੀ, ਉਹਨਾਂ ਨੇ ਨਾ 2 ਫੁੱਟ ਵੀ ਅਸੀਂ ਛੱਡੀ ਏ। ਤੇ ਜਦੋਂ ਉਹ ਸੋਨੇ ਸਿੰਘ ਨੇ ਆਖਣਾ ਵੀ ਪੰਚਾਇਤ ਜਿੱਥੇ ਤੁਹਾਡਾ ਜੀ ਕਰਦਾ ਉੱਥੇ ਨੀਂਹ ਕੱਢ ਲਓ, ਅਸੀਂ ਫੁੱਟ ਹੋਰ, ਮੈਂ ਕਿਹਾ ਉਹਨੇ ਆਈ ਪੰਚਾਇਤ ਨੂੰ ਮੁੱਲ ਲਿਆ ਏ ਤੇ ਫੁੱਟ ਹੋਰ ਛੱਡ, 3 ਫੁੱਟ ਛੱਡ ਕੇ ਫਿਰ ਅਸੀਂ ਨੀਂਹ ਕੱਢੀ ਏ। ਇਹਨਾਂ ਨੂੰ ਵਾਰਨਿੰਗ ਦਿੱਤੀ ਵੀ ਆਵਦੇ ਬੂਟੇ ਪੱਟ ਲਓ, 3 ਦਿਨ ਪਹਿਲਾਂ ਦਿੱਤੀ, ਇਹਨਾਂ ਆਖਿਆ ਤੁਸੀਂ ਪੱਟ ਦਿਓ ਤੇ ਸਾਡੇ ਨੇ ਅਸੀਂ ਪਟਾ ਦਿੱਤੇ, ਨੀਂਹ ਕੱਢੀ।
ਇਹਨਾਂ ਨੂੰ ਹੈਗਾ। ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਵਿਦਿਆ ਬਾਈ, ਸਾਬਕਾ ਸਰਪੰਚ।
ਪੈਲਸ ਬਣਦਾ ਪਿਆ, ਚੰਗੀ ਗੱਲ ਹੈ। ਜਿਹੜਾ ਮਸਲਾ ਇਹ ਹੈਗਾ ਵੀ ਜਿਹੜਾ ਇਹਨਾਂ ਕਾਸ਼ਤ ਕੀਤੀ ਹੈ ਨਾ, ਇਹਨਾਂ ਕਾਸ਼ਤ ਗਲਤ ਕਰਤੀ ਹੈ। ਕਾਸ਼ਤ ਕਰਨ ਲੱਗਿਆ ਇਹਨਾਂ ਨੂੰ ਪਤਾ ਨਹੀਂ ਕੀ ਲੱਗਿਆ, ਉਹ ਪਰਾਂ ਜਿਹੜੀ ਮਾਲਕੀ ਚ ਨੀਂਹ ਕੱਢ ਦਿੱਤੀ ਨੇ। ਤੇ ਬੂਟੇ ਵੀ ਹੈਗੇ ਸੀ ਤੇ ਬੂਟੇ ਮਾਲਕੀ ਨਾਲ ਦੇ ਚ ਪੱਟ ਤੇ ਉਹ ਮਾਰੇ ਨੇ। ਤੇ ਉਹ ਜਿਵੇਂ ਇੱਕ ਰਾਜਨੀਤੀ ਵਾਲੀ ਗੱਲ ਬਣਦੀ ਸੀ।
ਇਹ ਕਿਹਦੇ ਵੱਲੋਂ ਕੀਤਾ ਗਿਆ?
ਇਹ ਸਰਪੰਚ ਹੀ ਗਿਣੀ ਹੈ, ਸਰਪੰਚ ਵੱਲੋਂ ਕੀਤਾ ਗਿਆ।
ਬੂਟੇ ਕਿੰਨੇ ਕੁ ਬੂਟੇ ਸੀਗੇ ਜਿਹੜੇ ਪੱਟ ਗਏ?
ਬੂਟੇ ਆ ਉਹਦੇ ਕੋਲ ਹੀ ਪਏ ਨੇ, ਕਿੰਨੇ ਨੇ? 12 ਨੇ, 12 ਬੂਟੇ।
ਅੱਛਾ, ਬੂਟੇ ਵੀ ਪੱਟ ਗਏ। ਇਹ ਕੋਈ ਸਹਿਮਤੀ ਨਹੀਂ ਹੈਗੀ ਸੀ ਜਿਨ੍ਹਾਂ ਦੇ ਬੂਟੇ, ਇਹ ਨਿੱਜੀ ਬੂਟੇ ਸੀਗੇ, ਸਰਕਾਰੀ ਸੀਗੇ?
ਨਹੀਂ, ਨਿੱਜੀ। ਇਹਨਾਂ ਆਪ ਬੀਜੇ। ਆਪ ਬੀਜੇ।
ਅੱਛਾ, ਨਿੱਜੀ ਬੂਟੇ ਸੀ।
ਨਿੱਜੀ।
ਤੇ ਪੱਟ ਦਿੱਤੇ ਗਏ।
ਸਰਕਾਰੀ ਬੂਟੇ ਤੋਂ ਦੋ ਨਾ ਪੱਟੇ ਨੇ।
ਦੇ ਹਾਲਾਤ ਤੇ ਦੇਖੋ ਪਹਿਲਾਂ। ਦੂਜਾ ਨੰਬਰ ਇਹ ਦੇਖੋ, ਰੇਤਾ ਨਿਕਲਦਾ ਰਿਹਾ ਇੱਥੋਂ। ਹਾਂਜੀ। ਤੇ ਰੇਤਾ ਇਹ ਕਿਹਦੀ ਮਨਜ਼ੂਰੀ ਨਾਲ ਨਿਕਲਦਾ ਰਿਹਾ? ਪਹਿਲਾਂ ਰੇਤਾ ਦਾ ਦੇਖੋ। ਦੂਜਾ ਨੰਬਰ ਸਰਕਾਰੀ ਨਾਲ ਜ਼ਮੀਨ ਹੈ, ਸਰਕਾਰੀ ਜ਼ਮੀਨ ਪੱਟੀ ਜਾਂਦੇ ਆ ਨਾਲ। ਦੂਜਾ ਨੰਬਰ ਫਿਰ ਆਹ ਪਿੰਡ ਦੇ ਦਰਖਤ ਸੀਗੇ, ਦਰਖਤ ਪਟਾ ਤੇ ਇਹਨਾਂ ਵਿੱਚ ਕਿਹਦੀ ਮਨਜ਼ੂਰੀ ਨਾਲ ਪਟਾਏ, ਕਿਹਦਾ ਕੰਮ ਕਰਾਇਆ, ਕਿਹਦੇ ਕਿਹਦੇ ਪੁੱਛ ਕੇ ਪਟਾਏ, ਇਹਨਾਂ ਨਾਲ ਕੋਈ ਪ੍ਰੂਫ ਤਾਂ ਲਓ ਕੋਈ, ਜਿਹੜੇ ਸਰਪੰਚ ਸੀਗੇ ਇਹਨਾਂ ਪਟਾਏ। ਆਹ ਗਰਾਊਂਡ ਦੇ ਹਾਲਾਤ ਦੇਖੋ, ਕੋਈ
ਤੁਸੀਂ ਇਹ ਵੇਖੋ, ਹੁਣ ਜਿਹੜੇ ਕੰਮ ਹੋ ਰਹੇ ਆ ਪਿੰਡ ਦੇ, ਵਿਕਾਸ ਕੰਮ ਹੋ ਰਹੇ ਆ, ਉਹਨਾਂ ਨੂੰ ਲੈ ਕੇ ਤੁਹਾਡਾ ਕੀ?
ਨਹੀਂ, ਕੰਮ ਤਾਂ ਹੁਣ ਸਾਨੂੰ ਪਤਾ ਬਹੁਤ ਵਧੀਆ ਹੋ ਰਹੇ ਨੇ, ਇਸ ਕਰਕੇ ਰੌਲਾ ਪੈ ਰਿਹਾ। ਆਹ ਹੁਣ ਵੇਖੋ ਤੁਸੀਂ, ਸਾਡਾ ਗਰਾਊਂਡ ਕਿੰਨਾ ਖਾ ਗਏ ਨੇ।
ਸੁਧਾਰ ਨਾ ਹੋ ਜੇ।
20 ਫੁੱਟ ਨਹੀਂ, 50 ਫੁੱਟ ਖਾ ਗਏ ਨੇ ਸਾਡਾ ਗਰਾਊਂਡ। ਅਸੀਂ ਆਹ ਜਵਾਕਾਂ ਕਿੱਥੇ ਜਾਈਏ? ਫਿਰ ਨਸ਼ੇ ਨੂੰ ਹੀ ਲੱਗਣਾ ਹੈ। ਜੇ ਥਾਂ ਨਾ ਹੋਵੇਗੀ ਖੇਡਣ ਦੀ, ਕੋਈ ਟਾਈਮ ਸਪੈਂਡ ਕਰਨ ਦੀ ਥਾਂ ਨਾ ਹੋਵੇਗੀ ਤੇ ਗਲੀਆਂ ਵਿੱਚ ਫਿਰ ਨਸ਼ੇ ਤੁਰਨੇ ਨੇ। ਸਾਨੂੰ
ਜਿੱਥੇ ਜੀ ਕਰਦਾ, ਜਿੰਦਾ ਕੋਈ ਜੀ ਕਰਦਾ ਟਰਾਲੀ ਠੱਲ ਜਾਂਦਾ।
ਕੋਈ ਟਰਾਲੀ ਠੱਲ ਜਾਂਦੇ ਜੀ।
ਇਹਦੇ ਪਿਓ ਦੀ ਜ਼ਮੀਨ ਤਾਂ ਹੈ ਨਹੀਂ ਜਿਹੜਾ ਆਵੇਗਾ ਕੋਈ ਇੱਥੇ ਆਹਲੀ ਸੁੱਟੀ ਜਾਂਦਾ, ਕੋਈ ਰੇਤਾ ਕੱਢੀ ਜਾਂਦਾ।
ਕੋਈ ਇੱਥੋਂ ਹੀ ਰੇਤਾ ਲੈ ਜਾਣਾ ਵਿੱਚੋਂ ਹੀ।
ਮਹੀਨਾ ਮਹੀਨਾ ਟਰਾਲੀ ਇੱਥੇ ਖੜੀ ਰਹਿੰਦੀ, ਮਰਜ਼ੀ ਖੜਾ ਰਹਿੰਦਾ, ਕੋਈ ਰੋਕਦਾ ਨਹੀਂ, ਕੋਈ ਟੋਕਦਾ ਨਹੀਂ।
ਮਾੜਾ ਮੋਟਾ।
ਜਿਹੜਾ ਆਉਂਦਾ ਦਰਖਤ ਵੱਢ ਕੇ ਲੈ ਜਾਂਦਾ ਹੈ।
ਅਸੀਂ ਕੋਲ ਸੀ, ਮੈਂ ਸਾਬਕਾ ਮੈਂਬਰ ਹਾਂ। ਸਾਡੇ ਕੋਲ ਇਹਨਾਂ ਗੱਲ ਕੀਤੀ ਹੈ ਵੀ ਐਡੀ ਥਾਂ ਛੱਡ ਦਿਓ, ਇੱਥੇ ਬਣਾ ਲਓ। ਉਹ ਉਦੋਂ ਪਿੱਛੇ ਅਮਰੂਦ ਪੱਟੇ ਨੇ ਕਿਸੇ, ਇਹ ਨਹੀਂ ਗੱਲ ਅਸੀਂ ਪੱਟੇ ਨੇ, ਪਿੱਛੇ ਪਾਏ ਨੇ।
ਇਹਨਾਂ ਇਹ ਸਾਰਾ ਇਹਨਾਂ ਦਾ ਪਰਿਵਾਰ ਸੀਗਾ।
2.5-3 ਫੁੱਟ ਪਿੱਛੇ ਛੱਡ ਜਗ੍ਹਾ, ਫਿਰ ਪੱਟੇ ਨੇ, ਹੋਰ ਵੀ ਥਾਂ ਛੱਡ
ਥਾਂ ਛੱਡੀ।